ਜਿਸ ਘਰ ਵਿੱਚ ਧੀਆਂ ਪੈਦਾ ਹੁੰਦੀਆਂ ਹਨ, ਉਸ ਘਰ ਦਾ ਪਿਤਾ ਰਾਜਾ ਹੁੰਦਾ ਹੈ। ਧੀਆਂ ਤਾਂ ਬਹੁਤ ਹੀ ਕਰਮਾਂ ਵਾਲੀਆਂ ਹੁੰਦੀਆਂ ਹਨ। ਜਿਸ ਘਰ ਵਿੱਚ ਧੀ ਜਨਮ ਲੈਂਦੀ ਹੈ, ਉਹ ਘਰ ਬਹੁਤ ਹੀ ਭਾਗਾਂ ਵਾਲਾ ਹੁੰਦਾ ਹੈ। ਧੀਆਂ ਨਾਲ ਹੀ ਸਾਡੇ ਘਰ ਦੀ ਦੇਹਲੀ ਅੱਗੇ ਵੱਧਦੀ ਹੈ। ਧੀਆਂ ਆਪਦੇ ਭਾਗਾਂ ਦਾ ਹੀ ਖਾਂਦੀਆਂ ਹਨ, ਉਹ ਕਿਸੇ ਤੋਂ ਵੀ ਮੰਗ ਕੇ ਨਹੀਂ ਖਾਂਦੀਆਂ। ਇਸ ਲਈ ਧੀਆਂ ਨੂੰ ਪਾਲਣ ਦੀ ਔਕਾਤ ਹਰ ਇੱਕ ਇਨਸਾਨ ਵਿੱਚ ਨਹੀਂ ਹੁੰਦੀ। ਜਿਹੜਾ ਇਨਸਾਨ ਇੱਜ਼ਤ ਲਾਇਕ ਹੁੰਦਾ ਹੈ, ਉਹੀ ਇਨਸਾਨ ਧੀਆਂ ਦੀ ਇੱਜ਼ਤ ਕਰਦਾ ਹੈ। ਹਮੇਸ਼ਾ ਕੁੜੀਆਂ ਨੂੰ ਕਿਹਾ ਜਾਂਦਾ ਹੈ, ਸਿਆਣੀ ਬਣ ਕੇ ਅਗਲੇ ਘਰ ਜਾਣਾ ਹੈ। ਮੁੰਡਿਆਂ ਨੂੰ ਕਿਉਂ ਨਹੀਂ ਕਿਹਾ ਜਾਂਦਾ, ਸਿਆਣੇ ਬਣ ਕੇ ਕਿਸੇ ਨੇ ਤੇਰੇ ਕਰਕੇ ਆਪਣਾ ਘਰ ਛੱਡ ਕੇ ਆਉਣਾ ਹੈ। ਕੁੜੀਆਂ ਨੂੰ ਵੀ ਓਨਾ ਹੀ ਪਿਆਰ ਸਤਿਕਾਰ ਕਰਨਾ ਚਾਹੀਦਾ ਹੈ, ਜਿੰਨਾ ਅਸੀਂ ਆਪਦੇ ਮੁੰਡਿਆਂ ਨੂੰ ਕਰਦੇ ਹਾਂ। ਮਾਂ-ਬਾਪ ਨੂੰ ਧੀਆਂ ਆਪਦੇ ਪੁੱਤਾਂ ਵਾਂਗ ਹੀ ਪਾਲਣੀਆਂ ਚਾਹੀਦੀਆਂ ਹਨ। ਮੁੰਡਿਆਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਜਿਹੜੀ ਕੁੜੀ ਨੂੰ ਉਹ ਆਪਦੇ ਘਰ ਵਿਆਹ ਕੇ ਲਿਆਇਆ ਹੁੰਦਾ ਹੈ, ਉਸ ਕੁੜੀ ਨੂੰ ਆਪਦੇ ਘਰ ਵਿੱਚ ਪਿਆਰ ਸਤਿਕਾਰ ਨਾਲ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਕੁੜੀ ਆਪ ਦੇ ਆਪਦਾ ਪੇਕੇ ਘਰ ਛੱਡ ਕੇ ਉਸ ਮੁੰਡੇ ਨਾਲ ਆਪਦੇ ਸਹੁਰੇ ਘਰ ਆਈ ਹੁੰਦੀ ਹੈ। ਹਮੇਸ਼ਾ ਕੁੜੀਆਂ ਹੀ ਆਪਦਾ ਪੇਕੇ ਘਰ ਛੱਡ ਕੇ ਸਹੁਰੇ ਘਰ ਰਹਿੰਦੀਆਂ ਹਨ। ਮੁੰਡੇ ਕਦੇ ਵੀ ਆਪਦਾ ਘਰ ਨਹੀਂ ਛੱਡਦੇ, ਉਹ ਕਦੇ ਵੀ ਸਹੁਰੇ ਘਰ ਨਹੀਂ ਰਹਿੰਦੇ। ਇਸ ਕਰਕੇ ਜਿਹੜੇ ਮੁੰਡੇ ਕੁੜੀਆਂ ਨੂੰ ਵਿਆਹ ਕੇ ਲਿਆਉਂਦੇ ਹਨ, ਉਹ ਉਹਨਾਂ ਕੁੜੀਆਂ ਦੀ ਮੁੰਡਿਆਂ ਨੂੰ ਇੱਜ਼ਤ ਕਰਨੀ ਚਾਹੀਦੀ ਹੈ। ਜਿਵੇਂ ਤੁਸੀਂ ਆਪਣੀ ਭੈਣ ਨੂੰ ਸਹੁਰੇ ਘਰ 'ਚ ਖੁਸ਼ ਦੇਖਣਾ ਚਾਹੁੰਦੇ ਹੋ, ਉਵੇਂ ਹੀ ਆਪਣੀ ਪਤਨੀ ਨੂੰ ਵੀ ਖੁਸ਼ ਰੱਖਣਾ ਚਾਹੀਦਾ ਹੈ, ਕਿਉਂਕਿ ਉਹ ਕੁੜੀ ਵੀ ਕਿਸੇ ਭਰਾ ਦੀ ਭੈਣ ਹੁੰਦੀ ਹੈ। ਜਿਹੜੀ ਕੁੜੀ ਨੂੰ ਅਸੀਂ ਵਿਆਹ ਕੇ ਲਿਆਏ ਹੁੰਦੇ ਹਾਂ, ਉਸ ਕੁੜੀ ਨੂੰ ਆਪਣੇ ਘਰ ਵਿੱਚ ਪਿਆਰ ਰੱਖਣਾ ਚਾਹੀਦਾ ਹੈ। ਜਿਹੜੀ ਕੁੜੀ ਨੂੰ ਅਸੀਂ ਵਿਆਹ ਕੇ ਲਿਆਏ ਹੁੰਦੇ ਹਾਂ, ਉਹ ਵੀ ਸਾਡੇ ਪਰਿਵਾਰ ਦਾ ਇੱਕ ਮੈਂਬਰ ਬਣ ਜਾਂਦੀ ਹੈ। ਹਮਸਫਰ ਦਾ ਰਿਸ਼ਤਾ ਸਾਰਿਆਂ ਰਿਸ਼ਤਿਆਂ ਨਾਲੋਂ ਅਨਮੋਲ ਹੁੰਦਾ ਹੈ। ਜਦੋਂ ਸਾਡਾ ਹਮਸਫਰ ਇੱਜ਼ਤ ਪਿਆਰ ਦੇਣ ਵਾਲਾ ਮਿਲ ਜਾਂਦਾ ਹੈ, ਤਾਂ ਉਦੋਂ ਸਾਡੀ ਜ਼ਿੰਦਗੀ ਖੁਸ਼ੀਆਂ ਨਾਲ ਬਤੀਤ ਹੁੰਦੀ ਹੈ। ਸੱਚੇ ਹਮਸਫਰ ਕਰਕੇ ਹੀ ਸਾਨੂੰ ਮਾਂ-ਬਾਪ ਦੇ ਵਿਛੋੜਿਆਂ ਦੀ ਕਮੀ ਵੀ ਘੱਟ ਮਹਿਸੂਸ ਹੁੰਦੀ ਹੈ। ਹਾਲਾਤ ਚਾਹੇ ਕਿੰਨੇ ਵੀ ਮਾੜੇ ਕਿਉਂ ਨਾ ਹੋਣ, ਜੇਕਰ ਸਾਡਾ ਹਮਸਫਰ ਹਰ ਗੱਲ 'ਤੇ ਹਰ ਹਾਲ 'ਚ ਸਾਥ ਦੇਣ ਵਾਲਾ ਹੁੰਦਾ ਹੈ, ਤਾਂ ਸਾਡੀ ਕਦੇ ਵੀ ਹਿੰਮਤ ਟੁੱਟ ਨਹੀਂ ਸਕਦੀ ਤੇ ਨਾ ਹੀ ਕਦੇ ਰਿਸ਼ਤਾ ਟੁੱਟਦਾ ਹੈ। ਸੱਚਾ ਹਮਸਫਰ ਤੁਹਾਡੇ ਹਰ ਦੁੱਖ ਸੁੱਖ ਵਿੱਚ ਤੁਹਾਡੇ ਨਾਲ ਹੀ ਖੜੂਗਾ। ਜਿਹੜਾ ਸੱਚਾ ਹਮਸਫਰ ਹੁੰਦਾ ਹੈ, ਉਹ ਤੁਹਾਡੇ ਦੁੱਖ ਵੇਲੇ ਕਦੇ ਵੀ ਪਿੱਛੇ ਨਹੀਂ ਹਟਦਾ। ਸੱਚਾ ਹਮਸਫਰ ਤੁਹਾਡੇ ਨਾਲ ਖੜ੍ਹ ਕੇ ਹਰ ਹਰ ਇੱਕ ਦੁੱਖ ਨੂੰ ਝੱਲੂਗਾ। ਇੱਕ ਚੰਗੀ ਇਸਤਰੀ ਕੰਡੇਦਾਰ ਝਾੜੀ ਨੂੰ ਫੁੱਲ ਬਣਾਉਂਦੀ ਹੈ ਅਤੇ ਗਰੀਬ ਤੋਂ ਗਰੀਬ ਘਰ ਨੂੰ ਵੀ ਸਵਰਗ ਬਣਾ ਸਕਦੀ ਹੈ। ਜਿਹੜੀ ਇਸਤਰੀ ਘਰ ਚੋਂ ਆਈ ਹੁੰਦੀ ਹੈ, ਉਹ ਇਸਤਰੀ ਅੱਗੇ ਸਹੁਰੇ ਘਰ ਵੀ ਇੱਜ਼ਤ ਨਾਲ ਰਹਿੰਦੀ ਹੈ। ਇੱਜ਼ਤਦਾਰ ਇਸਤਰੀ ਕਦੇ ਵੀ ਆਪਦੇ ਸਹੁਰੇ ਘਰ ਨੂੰ ਬਿਖਰਨ ਨਹੀਂ ਦਿੰਦੀ। ਇਸ ਉਸ ਘਰ ਦੇ ਸਾਰੇ ਪਰਿਵਾਰ ਦੇ ਮੈਂਬਰਾਂ ਨਾਲ ਇੱਜ਼ਤ ਤੇ ਪਿਆਰ ਨਾਲ ਰਹਿੰਦੀ ਹੈ। ਇੱਜ਼ਤਦਾਰ ਇਸਤਰੀ ਕਦੇ ਵੀ ਗਲਤ ਰਸਤੇ ਵੱਲ ਨਹੀਂ ਜਾਂਦੀ। ਉਸ ਇਸਤਰੀ ਦਾ ਸਹੁਰਾ ਘਰ ਕਿੰਨਾ ਵੀ ਛੋਟਾ ਅਤੇ ਗਰੀਬ ਕਿਉਂ ਨਾ ਹੋਵੇ, ਉਹ ਉਸ ਘਰ ਵਿੱਚ ਹੀ ਖੁਸ਼ੀ-ਖੁਸ਼ੀ ਰਹਿੰਦੀ ਹੈ। ਉੱਡ ਗਿਆ ਪਿਆਰ ਰੂਹਾਂ ਚੋਂ, ਜਿਵੇਂ ਕਿ ਪਾਣੀ ਮੁੱਕਿਆ ਖੂਹਾਂ ਚੋਂ। ਜਵਾਈ ਪੁੱਤਾਂ ਜਵਾਈਆਂ ਵਿੱਚੋਂ ਪੁੱਤ ਭਾਲਦੇ, ਪਰ ਧੀ ਨਹੀਂ ਦਿਸਦੀ ਨੂੰਹਾਂ ਚੋਂ। ਨੂੰਹ ਨੂੰ ਵੀ ਆਪਦੀ ਧੀ ਹੀ ਸਮਝਣਾ ਚਾਹੀਦਾ ਹੈ। ਸਾਨੂੰ ਆਪਦੀ ਨੂੰਹ ਨੂੰ ਆਪਦੀ ਧੀ ਜਿੰਨਾ ਹੀ ਪਿਆਰ ਅਤੇ ਸਤਿਕਾਰ ਕਰਨਾ ਚਾਹੀਦਾ ਹੈ, ਤਾਂ ਹੀ ਉਹ ਸਾਡੇ ਘਰ ਵਿੱਚ ਖੁਸ਼ ਰਹਿ ਸਕਦੀ ਹੈ। ਜੇਕਰ ਸਾਡੇ ਘਰ ਵਿੱਚ ਸਾਡੀ ਨੂੰਹ ਖੁਸ਼ ਰਹੇ ਹੁੰਦੀ ਹੈ, ਤਾਂ ਸਾਡਾ ਘਰ ਵੀ ਖੁਸ਼ੀਆਂ ਨਾਲ ਭਰਿਆ ਰਹਿੰਦਾ ਹੈ।